ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਪਿਆਰੇ ਵੀਰੋ, ਆਪਾਂ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਟਰੈਕਟਰ ਸਵਰਾਜ ਅੱਠ ਸੌ ਪਚਵੰਜਾ। ਪਹਿਲਾਂ ਤਾਂ ਸਭ ਤੋਂ ਪਹਿਲਾਂ ਟਰੈਕਟਰ ਚੈੱਕ ਕਰੋ ਤੇ ਫਿਰ ਮੈਂ ਤੁਹਾਨੂੰ ਦੱਸਦਾ ਇਹਦੀ ਡਿਟੇਲ। ਗਰੀਬ ਸਮਾਰ ਕੇ ਦਿਖਾ ਦੇ ਅੰਦਰ ਤੋਂ। ਟਰੈਕਟਰ ਬਿਲਕੁਲ ਸਾਫ਼ ਸੁਥਰਾ ਟਰੈਕਟਰ ਆ ਆਪਣਾ, ਚੌਰਸ ਸੋਹ ਦੇ ਵਿੱਚ, ਲਾਲ ਰੰਗ ਵਾਲਾ ਤੇ ਉੱਨੀ ਸੌ ਪਚਾਨਵੇਂ ਮਾਡਲ। ਕੰਡੀਸ਼ਨ ਚੈੱਕ ਕਰ ਸਕਦੇ ਹੋ। ਮੂਹਰੇ ਤੋਂ ਟਰੈਕਟਰ ਬਿਲਕੁਲ ਓਰੀਜਨਲ ਆ, ਹਾਲਾਂਕਿ ਪਿਛਲੇ ਮਰਗਾੜ ਚੇਂਜ ਹੋਏ ਹੋਏ ਨੇ, ਦੁਬਾਰੇ ਪਾਏ ਹੋਏ ਹੋਏ ਨੇ, ਬਾਕੀ ਜਿਹੜੇ ਹੈਗੇ ਨੇ ਪਰ ਵਧੀਆ ਸਥਿਤੀ ਦੇ ਵਿੱਚ ਨੇ ਤੇ ਬਿਲਕੁਲ ਐਨ ਘੈਂਟ, ਕਿਧਰੋਂ ਗਲੇ ਹੋਏ ਨਹੀਂ ਹੈਗੇ। ਦੇਖੋ, ਰੰਗ ਰੁੰਗ ਤਾਂ ਉਤਰੇ ਜਾਂਦਾ ਹੈ, ਚਲੋ ਇਹ ਤਾਂ ਆਮ ਜਿਹੀਆਂ ਗੱਲਾਂ ਨੇ, ਪਰ ਇਹ ਨਹੀਂ ਹੈਗਾ ਵੀ ਮਰਗਾੜ ਕਿਧਰੋਂ ਗਲਿਆ ਵਾ ਜਾਂ ਹਿੱਲਦਾ ਏ। ਚੌਦਾਂ ਨੌ ਅਠਾਈ ਦੇ ਜਿਹੜੇ ਇਹਦੇ ਪਿਛਲੇ ਟਾਇਰ ਨੇ, ਤੁਸੀਂ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ, ਪੋਲੋ ਦੇ ਪਾਏ ਹੋਏ ਨੇ। ਹਾਲਾਂਕਿ ਰਬੜ ਪਲਾਈ ਨੇ ਇਹ, ਪਰ ਬ੍ਰਾਂਡ ਨਿਊ ਕੰਡੀਸ਼ਨ ਦੇ ਵਿੱਚ ਨੇ। ਤੇ ਦੂਜਾ ਮੈਂ ਤੁਹਾਨੂੰ ਦੱਸ ਦਵਾਂ, ਆ ਟੈਂਕੀ ਲੱਗੀ ਹੋਈ ਹੈ ਤੇਲ ਵਾਲੀ ਪਿੱਛੇ ਸੱਠ ਲੀਟਰ ਦੀ। ਤੇ ਇੱਕ ਆਪਾਂ ਤੁਹਾਨੂੰ ਗੱਲ ਹੋਰ ਦੱਸ ਦਈਏ, ਇਹਦਾ ਆਪਾਂ ਜਿਹੜਾ ਲਿਫਟ ਦਾ ਕੰਮ ਆ, ਇਹ ਵੀ ਹੋਇਆ ਹੋਇਆ ਕੰਪਲੀਟ, ਆਪਾਂ ਨੇ ਆਪ ਕਰਵਾਇਆ ਤਾਂ ਬਾਅਦ ਦੇ ਵਿੱਚੋਂ। ਜਿਹੜਾ ਪਿਛਲੇ ਗੇਅਰ ਦਾ ਤੇਲ ਆ, ਉਹ ਆਪਣਾ ਨਵਾਂ ਪਾਇਆ ਹੋਇਆ, ਬਿਲਕੁਲ ਫਰੈਸ਼ ਤੇਲ ਇਹਦੇ ਵਿੱਚ ਆਪਾਂ ਨੇ ਪਾਇਆ ਹੋਇਆ। ਕੈਸਟਰੋਲ ਕੰਪਨੀ ਦਾ ਤੇਲ ਹੈ ਜਿਹਦੇ ਵਿੱਚ ਪਿੱਛੇ ਆਪਾਂ ਨੇ ਪਾਇਆ ਤਾਂ, ਤੇ ਮੂਹਰੇ ਆਪਣੇ ਇੰਜਣ ਆਇਲ ਵੀ ਕੈਸਟਰੋਲ ਦਾ ਵਧੀਆ ਪਾਇਆ ਹੋਇਆ ਏ। ਜਿਹੜੀ ਸਰਵਿਸ ਆ, ਉਹ ਆਪਾਂ ਨੇ ਹੁਣੇ ਕਰਵਾਈ ਤੀ, ਤੇ ਉਸ ਤੋਂ ਬਾਅਦ ਸਰਵਿਸ ਕਰਾਉਣ ਤੋਂ ਬਾਅਦ ਇਹਦੇ ਸਿਰਫ ਦੋ ਕਿੱਲੇ ਦੇ ਨਾਲ ਕੱਦੂ ਦਾ ਜਿਹੜਾ ਆਪਣਾ ਗਾਹਾਂ ਦੋ ਢਾਈ ਕਿੱਲੇ ਕਰਿਆ, ਤੇ ਜਾਣੀ ਬਿਲਕੁਲ ਇਸ ਵਕਤ ਨਵੀਂ ਸਥਿਤੀ ਦੇ ਵਿੱਚ ਤੇਲ ਆ। ਤੇ ਜਿਹੜੀ ਬੈਟਰੀ ਹੈ ਇਹਦੀ, ਉਹ ਹੈਗਾ ਜੀ ਨਵੀਂ ਐਮਰੌਨ ਦੀ ਬੈਟਰੀ ਹੈ। ਤੁਹਾਨੂੰ ਮੈਂ ਸਟਾਰਟ ਕਰਕੇ ਦਿਖਾ ਦਿੰਦਾ। ਤੇ ਤੁਸੀਂ ਇੱਕ ਮੈਂ ਪਹਿਲਾਂ ਤੁਹਾਨੂੰ ਮੈਂ ਦੱਸ ਦੇਵਾਂ ਬਈ ਥੋੜ੍ਹਾ ਜਿਹਾ ਆਵਾਜ਼ ਦੇ ਵਿੱਚ ਕਿਤੇ ਕਹੋ ਵੀ ਆਵਾਜ਼ ਦੇ 'ਚ ਫਰਕ ਆ, ਕਿਉਂਕਿ ਜਿਹੜਾ ਇਹਦੇ ਉੱਪਰ ਸਾਇਲੈਂਸਰ ਲੱਗਿਆ ਹੋਇਆ, ਉਹ ਐਕਸਐਮ ਟਰੈਕਟਰ ਦਾ ਲੱਗਿਆ ਹੋਇਆ ਏ। ਸਣੇ ਪੱਠੀ ਤੋਂ ਆਪਣੇ ਇਹ ਆਪਣੇ ਸ਼ੌਂਕੀਆ ਤੌਰ ਤੇ ਆਪ ਲਾਇਆ ਤਾਂ ਲਿਆ ਕੇ, ਇਸ ਲਈ ਇਹਦੀ ਆਵਾਜ਼ ਦਾ ਥੋੜ੍ਹਾ ਜਿਹਾ ਅੱਠ ਸੌ ਪਚਵੰਜਾ ਨਾਲੋਂ ਫਰਕ ਆ। ਇਹ ਆਪਾਂ ਗੱਲਾਂ ਪਹਿਲਾਂ ਕਲੀਅਰ ਕਰ ਦਈਏ, ਕਿਉਂਕਿ ਫਿਰ ਤੁਸੀਂ ਇਹਦੇ ਕਹੀ ਜਾਵੋ। ਤੇ ਦੇਖ ਸਕਦੇ ਹੋ, ਬਿਲਕੁਲ ਕਿੰਨਾ ਐਨ ਆਸਾਨੀ ਨਾਲ ਟਰੈਕਟਰ ਸਟਾਰਟ ਹੋ ਗਿਆ। ਤੇ ਆਪਣਾ ਆਵਾਜ਼ ਤੁਹਾਨੂੰ ਮੈਂ ਕਰਾ ਦੇਣਾ ਚੈੱਕ ਰੇਸ ਦੇ ਕੇ। ਮਾਤਾ ਦੇ।
ਹਾਂਜੀ, ਇਹ ਹੈਗਾ ਵੀ ਆਪਣਾ ਟਰੈਕਟਰ ਦਾ ਧੂੰਆਂ ਮਾਰੂ ਮਾਰਦੇ ਜਾਂ ਕੁਛ ਹੁੰਦਾ। ਬਾਕੀ ਤੁਹਾਨੂੰ ਪਤਾ ਜਦ ਆਪਾਂ ਰੇਸ ਦਿੰਦੇ ਆ ਫਿਰ ਤਾਂ ਹਰ ਕੋਈ ਵੀ ਟਰੈਕਟਰ ਚਾਹੇ ਨਵਾਂ ਹੀ ਆ, ਕਾਰਬਨ ਕੱਢਦਾ ਹੀ ਹੋਊਗਾ। ਡੀਜ਼ਲ ਆਪਣਾ ਤੁਹਾਨੂੰ ਪਤਾ ਚੱਲਦੇ ਨੇ, ਡੀਜ਼ਲ ਜਿਹੜਾ ਪੂਰਾ ਫੁੱਕਦਾ ਨਹੀਂ ਹੁੰਦਾ। ਤੇ ਤੁਸੀਂ ਇਹਨੂੰ ਉਰੇ ਆ ਕੇ ਆਪਣਾ ਵਾਹ ਕੇ ਜਦੇ ਪਰ ਤੁਹਾਨੂੰ ਇਹ ਲਾਉਣਾ ਏ, ਆਪਣਾ ਜਦੇ ਪਰ ਵਜਾਉਣਾ ਏ, ਹਲ ਪਾ ਲਿਓ, ਹੈਰੋਂ ਪਾ ਲਿਓ, ਜਦੇ ਪਰ ਚੈੱਕ ਕਰਨਾ ਤੁਸੀਂ ਆਪਣਾ ਲਿਜਾ ਕੇ ਲਾ ਕੇ ਇਹਨੂੰ ਚੈੱਕ ਕਰਕੇ ਲਿਜਾ ਸਕਦੇ ਹੋ। ਤੇ ਜਿਹੜੇ ਇਹਦੇ ਫਿਲਟਰ ਨੇ, ਚਾਹੇ ਮਗਲੈਲ ਫਿਲਟਰ ਹੋ ਗਿਆ, ਡੀਜ਼ਲ ਫਿਲਟਰ ਹੋ ਗਏ, ਸਾਰਾ ਕੁਛ ਆਪਾਂ ਨੇ ਬਿਲਕੁਲ ਨਵਾਂ ਪਾਇਆ ਹੋਇਆ ਏ। ਡੀਜ਼ਲ ਫਿਲਟਰ ਨਵੇਂ ਪਾਏ ਤੇ ਮਗਲੈਲ ਫਿਲਟਰ ਨਵਾਂ ਪਾਇਆ ਤਾ, ਕਿਉਂਕਿ ਆਪਾਂ ਨੇ ਵੀ ਨਵਾਂ ਮਗਲੈਲ ਪਾਉਣ ਕਰਕੇ ਜਿਹੜੇ ਫਿਲਟਰ ਤੇ ਉਹ ਚੇਂਜ ਕਰਤੇ ਇਹਦੇ। ਆਪਣਾ ਇਹ ਨੰਬਰ ਹੈਗਾ ਇਹਦਾ ਪੀ ਵੀ ਚੁਤਾਲੀ ਅਠਾਸੀ ਤਰਾਨਵੇਂ ਨਾ ਅੜਤਾਲੀ ਤਰਾਨਵੇਂ। ਇਹ ਟਰੈਕਟਰ ਜੀ ਆਪਾਂ ਨੇ ਕਰਨਾ ਸੇਲ। ਬਾਕੀ ਰੀਪਰ ਤੇ ਚਲਾ ਸਕਦੇ ਹੋ ਇਹਨੂੰ, ਤੂੜੀ ਵਾਲੇ ਰੀਪਰ ਤੇ ਚਲਾਉਣਾ ਹੈ। ਦੇਖੋ ਪੈਣਾ ਵੀ ਰੀਪਰ ਤੇ ਲੱਗਿਆ ਹੋਇਆ ਤਾਂ ਵੀ ਇੱਧਰ ਦਿਖਾ ਦਿਆ ਜਾ। ਆਹ ਦੇਖ ਸਕਦੇ ਹੋ, ਇਹਦੇ ਪਰ ਆਹ ਪੱਤੀਆਂ ਲੱਗੀਆਂ ਹੋਈਆਂ ਨੇ, ਤੂੜੀ ਰੀਪਰ ਤੇ ਚੱਲਦਾ ਤਾ। ਟੈਂਕੀ ਇਸ ਲਈ ਉਹ ਪਿੱਛੇ ਇਹਦੇ ਸੱਠ ਲੀਟਰ ਦੀ ਲਾਈ ਹੋਈ ਸੀ। ਹੁੱਕ ਹੱਕ ਵਧੀਆ ਸਥਿਤੀ ਦੇ ਵਿੱਚ ਆ, ਡਰਾ ਵਾਲਾ ਬੜੀ ਵਧੀਆ ਨਵੀਂ ਡਰਾ ਵਾਲਾ ਹੁੱਕ ਘੈਂਟ ਲੱਗੀ ਹੋਈ ਹੈ। ਤੇ ਟੌਪ ਲਿੰਕ ਦੀ ਇਹਦੀ ਹੈਗੀ ਆ, ਦਵਾਂਗੇ ਨਾਲ ਟੌਪ ਲਿੰਕ ਦਵਾਂਗੇ ਇਹਦੇ ਨਾਲ ਆਪਾਂ। ਤੇ ਬਾਕੀ ਮੁਰਲੇ ਟਾਇਰ ਤੁਸੀਂ ਚੈੱਕ ਕਰ ਸਕਦੇ ਹੋ, ਮੁਰਲੇ ਟਾਇਰ ਹੈਗੇ ਨੇ ਲਗਭਗ ਅੱਧੇ ਨੇ ਇਹਦੇ, ਅੱਧੇ ਤੋਂ ਨਹੀਂ ਥੋੜ੍ਹੇ ਘੱਟ ਲਾ ਲਓ, ਚਾਲੀ ਪਰਸੈਂਟ, ਚਾਲੀ ਪੰਤਾਲੀ ਪਰਸੈਂਟ ਕਹਿ ਸਕਦੇ ਆਪਾਂ। ਜੇ ਕਿਸੇ ਮੇਰੇ ਭਰਾ ਨੂੰ ਇਹ ਟਰੈਕਟਰ ਚਾਹੀਦਾ ਹੋਵੇ ਤਾਂ ਦੋ ਲੱਖ ਦਸ ਹਜ਼ਾਰ ਰੁਪਏ ਦੀ ਡਿਮਾਂਡ ਆ। ਉੱਨੀ ਸੌ ਪਚਾਨਵੇਂ model, Punjab number. Contact number ਉੱਪਰ ਚੱਲੀ ਜਾਂਦੇ ਨੇ ਸਕਰੀਨ ਤੇ, ਆਪਣਾ ਕੰਟੈਕਟ ਕਰਕੇ ਤੁਸੀਂ ਐਡਰੈਸ ਲੈ ਕੇ, ਬਾਕੀ ਆਪਾਂ ਜੇ ਕਿਸੇ ਮੇਰੇ ਭਰਾ ਨੇ ਆਉਣਾ ਏ ਤਾਂ WhatsApp ਤੇ ਲੋਕੇਸ਼ਨ ਵੀ ਸੈਂਡ ਕਰ ਦਾਂਗੇ, ਆ ਕੇ ਦੇਖ ਕੇ ਪਰਖ ਕੇ ਟਰੈਕਟਰ ਲਿਜਾ ਸਕਦੇ ਹੋ। ਬਾਕੀ ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ YouTube channel ਨੂੰ ਸਬਸਕ੍ਰਾਈਬ ਕਰ ਲਿਓ, Facebook page ਦੇਖ ਰਹੇ ਹੋ Facebook page ਨੂੰ ਕਰ ਲਿਓ ਫੋਲੋ, ਬਾਕੀ ਆਪਣੇ ਇੰਸਟਾ ਨੂੰ ਫੋਲੋ ਕਰ ਲਿਓ, ਕਿਉਂਕਿ ਉੱਥੇ ਆਪਣਾ ਜਿਹੜਾ ਸੇਮ ਨਾਮ ਤੇ ਅਕਾਊਂਟ ਬਣਿਆ ਹੋਇਆ ਜੀ, ਉੱਥੇ ਆਪਾਂ ਰੀਲਾਂ ਲੈ ਕੇ ਆਉਂਦੇ ਰਹਿੰਦੇ, ਇਹਦੇ ਵੀ ਰੀਲਾਂ ਆਉਣਗੀਆਂ। ਬਾਕੀ ਵੀਡੀਓ ਨੂੰ ਕਰੋ ਲਾਈਕ, ਸ਼ੇਅਰ ਐਂਡ ਕਮੈਂਟ। ਧੰਨਵਾਦ ਜੀ।